ਕੀ ਆਪਾਂ ਕਦੀ ਇਹ ਗਹਿਰਾਈ ਦੇ ਨਾਲ ਸੋਚਿਆ ਕਿ ਜੋ ਆਪਾਂ ਬਾਹਰ ਸੁਣਦੇ ਹਾਂ, ਉਹੀ ਸਾਡੇ ਅੰਦਰ ਵੀ ਚੱਲਦਾ ਆ? ਬਸ ਇਹੀ ਇੱਕ ਸਵਾਲ ਆ ਜਿੱਥੋਂ ਸਾਡੇ ਅਧਿਆਤਮਕ ਦੀ ਯਾਤਰਾ ਸ਼ੁਰੂ ਹੁੰਦੀ ਹੈ। ਇਹ ਯਾਤਰਾ ਸਿਮਰਨ ਤੋਂ ਸ਼ੁਰੂ ਹੋ ਕੇ, ਧਿਆਨ ਦੀਆਂ ਸੀੜ੍ਹੀਆਂ ਤੋਂ ਹੋ ਕੇ ਭਗਤੀ ਦੀ ਮੰਜ਼ਿਲ ਤੱਕ ਪਹੁੰਚਦੀ ਆ, ਜਿੱਥੇ ਸਾਡਾ ਮਨ ਸ਼ਬਦ ਦੇ ਨਾਲ ਮਿਲਣ ਵਾਸਤੇ ਚਲੇ ਜਾਂਦਾ ਹੈ। ਅਨਹਦ ਸ਼ਬਦਾਂ ਬਾਰੇ ਆਪਾਂ ਪਹਿਲਾਂ ਵੀ ਕਈ ਵਾਰੀ ਵਿਚਾਰ ਕੀਤੀ ਆ, ਪਰ ਕਈ ਜੋ ਸਾਧਕ ਆ, ਨਾਮ ਅਭਿਆਸੀ ਆ, ਉਹਨਾਂ ਦਾ ਸਵਾਲ ਇਹ ਰਹਿੰਦਾ ਕਿ ਅਸੀਂ ਕਈ ਕਈ ਸਾਲਾਂ ਤੋਂ ਸਿਮਰਨ ਕਰ ਰਹੇ ਹਾਂ, ਭਗਤੀ ਕਰ ਰਹੇ ਹਾਂ, ਪਰ ਸਾਨੂੰ ਅਨਹਦ ਨਾਦ ਸੁਣਾਈ ਨਹੀਂ ਦਿੱਤਾ। ਇਸ ਵੀਡੀਓ ਦੇ ਵਿੱਚ ਆਪਾਂ ਜੋ ਵੀ ਨਾਮ ਦੀ ਵਿਚਾਰ ਕਰਾਂਗੇ, ਇਹ ਸਿਰਫ ਸੁਣਨ ਵਾਸਤੇ ਨਹੀਂ ਹੈ। ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਸਮਾਂ ਕੱਢ ਕੇ ਇਹਨੂੰ ਖੁਦ ਐਕਸਪੀਰੀਅੰਸ ਕਰਨ ਦਾ, ਦੇਖਣ ਦਾ, ਆਪ ਆਨੰਦ ਮਾਣਨ ਦਾ ਇਹ ਟੌਪਿਕ ਆ। ਜਦੋਂ ਆਪਾਂ ਇਹਨਾਂ ਗੱਲਾਂ ਨੂੰ ਸ਼ਰਧਾ ਦੇ ਨਾਲ ਸੁਣਦੇ ਹਾਂ, ਕਰਦੇ ਹਾਂ, ਅਪਣਾਉਂਦੇ ਹਾਂ, ਫਿਰ ਅੰਦਰੋਂ ਸਾਨੂੰ ਉਹ ਸ਼ਬਦ, ਉਹ ਨਾਮ ਆਪਣੇ ਆਪ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ। ਕਿਉਂਕਿ ਸਿਮਰਨ ਜੋ ਹੈ, ਉਹ ਕੋਈ ਸਧਾਰਨ ਚੀਜ਼ ਨਹੀਂ ਹੈ ਕਿ ਰਸਨਾ ਤੋਂ ਬੋਲ ਲਈ, ਬਸ ਹੋ ਗਿਆ। ਇਹ ਤਾਂ ਸਾਧਨਾ ਹੈ ਇੱਕ, ਜੋ ਸਾਡੇ ਮਨ ਨੂੰ ਪਰਮਾਤਮਾ ਦੇ ਨਾਲ ਜੋੜਦਾ ਆ। ਆਮ ਤੌਰ ਤੇ ਕੀ ਹੁੰਦਾ ਕਿ ਆਪਾਂ ਜਦੋਂ ਵੀ ਭਗਤੀ ਮਾਰਗ ਤੇ ਚੱਲਦੇ ਹਾਂ, ਜੋ ਆਪਾਂ ਨੂੰ ਬਾਹਰੋਂ ਸੁਣਾਈ ਦਿੰਦਾ ਆ ਆਵਾਜ਼ਾਂ, ਉਹੀ ਆਪਾਂ ਮੰਨ ਕੇ ਬਹਿ ਜਾਂਦੇ ਹਾਂ। ਪਰ ਬਾਣੀ ਦੇ ਵਿੱਚ ਸਾਨੂੰ ਸਮਝਾਇਆ ਗਿਆ ਕਿ ਜੋ ਬਾਹਰ ਆ ਉਹ ਨਾਸ਼ਵਾਨ ਆ, ਜੋ ਅਸਲ ਆ, ਸੱਚ ਆ, ਉਹ ਜੀਵ ਦੇ ਅੰਦਰ ਹੈ। ਅਨਹਦ ਸ਼ਬਦ ਜਾਂ ਨਾਦ ਕੀ ਹੈ? ਕਿ ਉਹ ਪ੍ਰਮਾਤਮਾ ਦੇ ਕੋਲੋਂ ਆਉਂਦੀ ਆਵਾਜ਼। ਜਦੋਂ ਆਪਾਂ ਸਿਮਰਨ ਕਰਦੇ ਹਾਂ, ਉਹਦੇ ਭਜਨ ਦੇ ਵਿੱਚ ਬਹਿੰਦੇ ਹਾਂ, ਉਹਦੇ ਧਿਆਨ ਦੇ ਵਿੱਚ ਬਹਿੰਦੇ ਹਾਂ, ਉਹਦੇ ਨਾਲ ਆਪਾਂ ਮਨ ਨੂੰ ਆਪਣੇ ਨੂੰ ਕਨੈਕਟ ਕਰਦੇ ਹਾਂ। ਜਦੋਂ ਵੀ ਕਿਸੇ ਨਾਮ ਅਭਿਆਸੀ ਨੂੰ ਉਹ ਸ਼ਬਦ ਮਿਲ ਜਾਂਦਾ ਜਿਸ ਨੂੰ ਆਪਾਂ ਅੰਦਰ ਵਸਾਉਣਾ ਹੁੰਦਾ, ਰੋਮ ਰੋਮ ਦੇ ਵਿੱਚ ਲਿਜਾਣਾ ਹੁੰਦਾ, ਇਹ ਸਿਰਫ ਜਪਣ ਵਾਸਤੇ ਨਹੀਂ ਰਹਿ ਜਾਂਦਾ, ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦਾ ਜਿਸ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਆਪਾਂ ਵੇਖਿਆ ਨਾ ਕਿ ਜਿਵੇਂ ਬੈਂਕਾਂ ਹੁੰਦੀਆਂ ਆ ਜਾਂ ਕਿਸੇ ਨੇਤਾਵਾਂ ਦੇ ਘਰ ਆ, ਬਾਹਰ ਸਿਕਿਉਰਿਟੀ ਗਾਰਡ ਖੜ੍ਹੇ ਰਹਿੰਦੇ ਆ, ਇਸੇ ਤਰ੍ਹਾਂ ਆਪਣਾ ਵੀ ਇਹ ਤਨ ਜੋ ਆ ਇੱਕ ਕਿਲ੍ਹਾ ਬਣਾ ਕੇ ਦਿੱਤਾ ਮਾਲਕ ਨੇ। ਜਦੋਂ ਆਪਾਂ ਨਾਮ ਦਾ ਸਹਾਰਾ ਲੈ ਲੈਂਦੇ ਹਾਂ, ਨਾਮ ਸਾਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰਾਂ ਤੋਂ ਪ੍ਰੋਟੈਕਟ ਕਰਦਾ ਆ, ਦੁੱਖ ਸੁੱਖ ਤੋਂ ਵੀ ਪ੍ਰੋਟੈਕਟ ਕਰਦਾ ਆ। ਹੁਣ ਇਹ ਨਾਮ ਸਿਰਫ ਸਾਨੂੰ ਸਿਮਰਨ ਕਰਨ ਦੇ ਨਾਲ ਹੀ ਸੁਣਾਈ ਦੇਵੇਗਾ। ਬਾਣੀ ਦੇ ਵਿੱਚ ਆਪਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੋ ਨਾਮ ਤੁਸੀਂ ਹਾਸਲ ਕਰਨਾ ਚਾਹੁੰਦੇ ਆ, ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹਨੂੰ ਤੁਸੀਂ ਸੁਣ ਵੀ ਨਹੀਂ ਸਕਦੇ। ਹੁਣ ਕਈਆਂ ਦੇ ਮਨ 'ਚ ਇਹ ਸਵਾਲ ਆਵੇਗਾ ਕਿ ਇਹ ਤਾਂ ਸਾਨੂੰ ਬਿਨਾਂ ਸਿਮਰਨ ਕੀਤੇ ਹੀ ਸੁਣਾਈ ਦੇ ਰਿਹਾ। ਜੇ ਸੁਣਾਈ ਦੇ ਰਿਹਾ ਤਾਂ ਮਹਾਰਾਜ ਸਾਡਾ ਉਹਦੇ ਵਿੱਚ ਧਿਆਨ ਵੀ ਨਹੀਂ ਲੱਗਦਾ ਪਿਆ, ਸਾਡਾ ਉਹਦੇ ਨਾਲ ਪਿਆਰ ਵੀ ਨਹੀਂ ਪੈਂਦਾ ਪਿਆ, ਅਸੀਂ ਉਹਦੇ ਵਿੱਚ ਸਮਾ ਵੀ ਨਹੀਂ ਪਾ ਰਹੇ, ਸਾਨੂੰ ਉਹ ਤੋਂ ਡਰ ਲੱਗੀ ਜਾਂਦਾ। ਅਤੇ ਜੇ ਇਹੀ ਨਾਮ, ਇਹੀ ਸ਼ਬਦ, ਇਹੀ ਅਨਹਦ ਨਾਦ ਸਾਨੂੰ ਸਿਮਰਨ ਕਰਨ ਦੇ ਨਾਲ ਸੁਣਾਈ ਦਿੰਦਾ ਤਾਂ ਸਾਨੂੰ ਚਾਅ ਚੜ੍ਹ ਜਾਂਦਾ, ਸਾਨੂੰ ਖੁਮਾਰੀ ਵੀ ਚੜ੍ਹ ਜਾਂਦੀ ਹੈ। ਭਜਨ ਇੱਕ ਉਹ ਰਾਹ ਕਹਿ ਲਓ ਜਾਂ ਪੌੜੀ ਕਹਿ ਲਓ ਜੋ ਮਨ ਨੂੰ ਪਰਮਾਤਮਾ ਦੇ ਨਾਲ ਕਨੈਕਟ ਕਰਦੀ ਹੈ। ਇਹੀ ਇੱਕ ਸੱਚਾ ਅਤੇ ਸਹੀ ਅਨੁਭਵ ਆ। ਆਪਾਂ ਸਾਰੇ ਹੀ ਸਿਮਰਨ ਕਰਦੇ ਹਾਂ। ਹੁਣ ਕਈਆਂ ਦੇ ਵਿਚਾਰ ਰੁਕ ਜਾਂਦੇ ਆ, ਕਈਆਂ ਦੇ ਵਿਚਾਰ ਨਹੀਂ ਰੁਕਦੇ, ਕਈਆਂ ਦੇ ਥੋੜ੍ਹਾ ਜਿਹਾ ਰੁਕ ਕੇ ਰੁਕਦੇ ਆ, ਜਾਂ ਕਈਆਂ ਨੂੰ ਕਈ ਸਾਲ ਹੋ ਗਏ ਹਜੇ ਵਿਚਾਰ ਨਹੀਂ ਰੁਕੇ। ਹੁਣ ਸਾਰੇ ਹੀ ਜੀਵ ਕੋਈ ਨਾ ਕੋਈ ਗੁਰਮੰਤਰ ਜਪਦੇ ਆ, ਜਪਦੇ ਆ ਨਾ, ਅਤੇ ਜਪਣ ਦਾ ਤਰੀਕਾ ਵੀ ਆਪਾਂ ਅਲੱਗ-ਅਲੱਗ ਕਰ ਲਿਆ। ਬਾਣੀ ਦੇ ਵਿੱਚ ਸਾਨੂੰ ਸਵਾਸ ਗਰਾਸ ਸਿਮਰਨ ਕਰਨ ਲਈ ਕਿਹਾ ਗਿਆ, ਜਿਸ ਨੂੰ ਸਵਾਸਾਂ ਦੇ ਨਾਲ ਮਿਲਾਉਣਾ ਸੌਖਾ ਹੋ ਜਾਂਦਾ, ਹਰ ਇੱਕ ਜੀਵ ਵਾਸਤੇ ਆ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਜੇ ਤਾਂ ਕੋਈ ਸਹੀ ਵਿਧੀ ਦੇ ਨਾਲ ਸਿਮਰਨ ਕਰ ਲਵੇਗਾ, ਫਿਰ ਉਹ ਧਿਆਨ ਦੇ ਵਿੱਚ ਜਾਵੇਗਾ, ਜਿੱਥੇ ਸਾਡੇ ਵਿਚਾਰ ਰੁਕਣ ਲੱਗਦੇ ਆ ਅਤੇ ਜੋ ਸੱਚ ਆ ਉਹ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਝੂਠ ਨੂੰ ਅਸੀਂ ਮਾਰ ਲਿਆ ਕਹਿ ਲਓ ਜਾਂ ਇੱਕ ਪਾਸੇ ਕਰ ਲਿਆ ਕਹਿ ਲਓ, ਸਿਮਰਨ ਕਰ ਕਰਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਜੋ ਸੱਚ ਆ, ਸੱਚ ਆ ਜੋ ਉਹ ਸ਼ਬਦ ਦੇ ਰੂਪ ਦੇ ਵਿੱਚ ਗੂੰਜਦਾ ਅੰਦਰ, ਉਹਨੂੰ ਸਿਰਫ ਆਪਾਂ ਸਿਮਰਨ ਦੇ ਨਾਲ ਹੀ ਅਨੁਭਵ ਕਰ ਸਕਦੇ ਹਾਂ। ਕਦੀ ਧਿਆਨ ਦੇ ਵਿੱਚ ਬੈਠ ਕੇ ਦੇਖੀਏ ਜਾਂ ਸਨਾਟੇ ਵਿੱਚ ਬੈਠ ਕੇ ਦੇਖੀਏ ਕਿ ਕੀ ਆਪਾਂ ਕਦੀ ਉਸ ਆਵਾਜ਼ ਨੂੰ ਸੁਣਿਆ, ਕੀ ਉਹਨੂੰ ਸੁਣਨ ਦੇ ਨਾਲ ਸਾਡੇ ਅੰਦਰ ਕੋਈ ਸ਼ਾਂਤੀ ਪ੍ਰਗਟ ਹੋਈ? ਨਾਮ ਅਭਿਆਸੀ ਸੰਤ ਮਹਾਂਪੁਰਖ, ਗੁਰੂ ਜਨ, ਭਗਤ ਜਨ, ਸਿੱਖ ਜਨ ਜਾਂ ਇਸ ਸੰਸਾਰ ਦੇ ਵਿੱਚ ਜਿੰਨੇ ਵੀ ਸੰਤ ਮਹਾਂਪੁਰਸ਼ ਹੋਏ ਆ, ਉਹਨਾਂ ਸਾਰਿਆਂ ਨੇ ਇੱਕੋ ਹੀ ਸ਼ਬਦ ਦੇ ਨਾਲ ਲਿਵ ਨੂੰ ਲਾ ਕੇ ਰੱਖਿਆ ਅਤੇ ਇਸ ਸੰਸਾਰ ਤੋਂ ਪਾਰ ਹੋ ਗਏ। ਅਤੇ ਸਾਨੂੰ ਵੀ ਪਾਰ ਕਰਨ ਵਾਸਤੇ ਉਹਨਾਂ ਨੇ ਉਪਦੇਸ਼ ਦਿੱਤਾ ਵੀ ਤੁਸੀਂ ਵੀ ਪਾਰ ਹੋਵੋ, ਤਰੀਕਾ ਵੀ ਦੱਸ ਦਿੱਤਾ ਕਿ ਕਿਹਦੇ ਨਾਲ ਪਾਰ ਹੋ ਸਕਦੇ ਆ। ਜਿੰਨੇ ਸੰਤ ਮਹਾਂਪੁਰਸ਼ ਹੁੰਦੇ ਆ ਉਹ ਬਾਹਰੀ ਤੌਰ 'ਤੇ ਨਹੀਂ ਰਹਿੰਦੇ, ਉਹ ਕੀ ਹੈ ਕਿ ਆਪਣੀ ਸੁਰਤੀ ਨੂੰ ਅੰਦਰ ਲੈ ਜਾਂਦੇ ਆ। ਅੰਦਰ ਉਹ ਸ਼ਬਦ ਚੱਲਦਾ ਆ, ਜਿਹਦੇ ਨਾਲ ਉਹ ਕਨੈਕਟ ਹੋ ਜਾਂਦੇ ਆ। ਜੇ ਆਪਾਂ ਧਿਆਨ ਦੇ ਵਿੱਚ ਆਪਣੇ ਮਨ ਨੂੰ ਥਿਰ ਨਹੀਂ ਕਰ ਸਕਦੇ, ਆਪਾਂ ਭਗਤੀ ਦੇ ਮਾਰਗ ਦੇ ਉੱਤੇ ਅੱਗੇ ਨਹੀਂ ਜਾ ਸਕਦੇ। ਇਹ ਸਾਡੇ ਵਾਸਤੇ ਇੱਕ ਰੋਕ ਆ, ਬੰਧਨ ਆ, ਰੁਕਾਵਟ ਆ। ਹੁਣ ਸਿਮਰਨ ਆਪਾਂ ਰਸਨਾ ਤੋਂ ਸ਼ੁਰੂ ਕੀਤਾ ਸੀ, ਪਰ ਇਸ ਤੋਂ ਅਗਲੀਆਂ ਜਿੰਨੀਆਂ ਵੀ ਘਟਨਾਵਾਂ ਹੋਣਗੀਆਂ, ਉਹ ਅੰਤਰਗਤ ਹੋਣਗੀਆਂ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਸਾਹਮਣੇ ਵਾਲਾ ਜੀਵ ਦੇਖੇਗਾ, ਉਹਨੂੰ ਲੱਗੇਗਾ ਕਿ ਨੀਂਦ ਦੇ ਵਿੱਚ ਚਲਾ ਗਿਆ, ਪਰ ਅੰਦਰ ਮਨ ਜਾਗਰਿਤ ਆ। ਤਨ ਨੂੰ ਸੁਲਾ ਲਿਆ, ਅੰਦਰ ਮਨ ਜਾਗਰਿਤ ਆ। ਮਨ ਜਾਗ ਕੇ ਕੀ ਕਰਦਾ ਆ? ਅਨਹਦ ਨਾਦ ਨੂੰ ਸੁਣਦਾ ਆ। ਬਸ ਧਿਆਨ ਦੇ ਵਿੱਚ ਹੌਲੀ ਹੌਲੀ ਆਪਾਂ ਉਤਰਾਂਗੇ, ਗਹਿਰਾਈ ਦੇ ਵਿੱਚ ਜਾਵਾਂਗੇ, ਫੇਰ ਹੀ ਮਨ ਅਨਹਦ ਨਾਦ ਸ਼ਬਦਾਂ ਤੱਕ, ਸ਼ਬਦ ਤੱਕ ਜਾਂਦਾ ਆ। ਬਸ ਆਪਾਂ ਜਦੋਂ ਵੀ ਸਿਮਰਨ ਕਰਨਾ, ਆਪਾਂ ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਹਾਂ, ਅਸੀਂ ਸਿਮਰਨ ਕਰਨਾ ਹੀ ਕਰਨਾ ਆ। ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਖਾਣਾ ਖਾਂਦੇ ਤਿੰਨ ਟਾਈਮ, ਵੀ ਹਾਂ ਖਾਣਾ ਹੀ ਖਾਣਾ ਆ, ਜੋ ਮਰਜ਼ੀ ਹੋਵੇ, ਭੁੱਖ ਲੱਗੇ ਨਾ ਲੱਗੇ, ਖਾਣਾ ਹੀ ਖਾਣਾ ਆ। ਇੱਕ ਟਾਈਮ ਨਹੀਂ ਵੀ ਖਾਧਾ, ਭੁੱਖ ਨਹੀਂ ਲੱਗੀ, ਦੂਸਰੇ ਸਮੇਂ ਭੁੱਖ ਲੱਗੇਗੀ, ਕਿਉਂਕਿ ਸਰੀਰ ਖਾਣਾ ਮੰਗਦਾ ਆ, ਸਰੀਰ ਚੱਲੇਗਾ ਹੀ ਖਾਣੇ ਦੇ ਨਾਲ। ਹੁਣ ਜਿੱਦਾਂ ਸਾਡੇ ਤਨ ਨੂੰ ਭੁੱਖ ਲੱਗਦੀ ਆ, ਸਾਡੇ ਮਨ ਨੂੰ ਵੀ ਭੁੱਖ ਲੱਗੀ ਆ, ਅੰਦਰ ਕਾਫੀ ਉਤੇਜਨਾ ਵੱਧ ਜਾਂਦੀ ਆ ਜਦੋਂ ਭੁੱਖ ਲੱਗਦੀ ਆ, ਪਰ ਅਸੀਂ ਉਸ ਚੀਜ਼ ਨੂੰ ਸਮਝਦੇ ਨਹੀਂ ਵੀ ਸਾਡੇ ਮਨ ਨੂੰ ਭੁੱਖ ਲੱਗੀ ਸੀ, ਅਸੀਂ ਆਪਣੇ ਤਨ ਨੂੰ ਰਜਾਈ ਜਾਂਦੇ ਹਾਂ। ਉਹ ਮਨ ਭੁੱਖੇ ਦਾ ਭੁੱਖਾ ਰਹਿ ਜਾਂਦਾ। ਜਦੋਂ ਸਾਡੇ ਮਨ ਨੂੰ ਭੁੱਖ ਲੱਗਦੀ ਆ, ਬਸ ਇਹਨੂੰ ਆਪਾਂ ਮਨ ਦੀ ਖੁਰਾਕ ਦੇਣੀ ਆ। ਵਾਹਿਗੁਰੂ, ਵਾਹਿਗੁਰੂ। ਜਦ ਤੱਕ ਕੋਈ ਵੀ ਸਾਧਕ ਇਹਨੂੰ ਸਹਿਜ ਦੇ ਵਿੱਚ ਨਹੀਂ ਲਿਜਾਂਦਾ, ਇਹਨੂੰ ਅਨਹਦ ਨਾਦ ਸੁਣਾਈ ਨਹੀਂ ਦੇ ਸਕਦਾ। ਇਹ ਅੰਦਰਲੀ ਖਿੱਚ ਆ ਕਿ ਅਸੀਂ ਸਟਾਰਟਿੰਗ 5 ਮਿੰਟ ਤੋਂ ਕੀਤਾ, ਉਹ ਹੌਲੀ ਹੌਲੀ ਵਧਣਾ ਸ਼ੁਰੂ ਹੋ ਗਿਆ। ਜੇ ਵਧਣਾ ਸ਼ੁਰੂ ਹੋ ਗਿਆ ਤਾਂ ਵਧਾਈਆਂ, ਜੇ ਘਟਣਾ ਸ਼ੁਰੂ ਹੋ ਗਿਆ ਤਾਂ ਸਮਝੋ ਮਾੜੇ ਕਰਮ ਸਾਡੇ ਨਾਲ ਨਾਲ ਚੱਲੀ ਜਾਂਦੇ ਆ। ਬੈਠਣਾ ਜ਼ਰੂਰੀ ਆ। 5 ਮਿੰਟ ਤੋਂ ਸ਼ੁਰੂ ਕੀਤਾ, 1 ਘੰਟਾ, 2 ਘੰਟਾ, ਬਾਕੀ ਅੰਦਰਲੀ ਪਿਆਸ ਆ। ਜਿੰਨਾ ਵੀ ਸਮਾਂ ਸਾਨੂੰ ਅੰਦਰੋਂ ਪੁਕਾਰਾਂ ਪੈਂਦੀਆਂ ਆ, ਜਿੰਨਾ ਧਿਆਨ 'ਚ ਬੈਠਾਂਗੇ, ਸਾਡੇ ਮਨ ਨੂੰ ਉਨੀ ਤਾਕਤ ਮਿਲੇਗੀ, ਊਰਜਾ ਮਿਲੇਗੀ, ਇਹਨੂੰ ਬਲ ਮਿਲੇਗਾ। ਪਤਾ ਕੀ ਗੱਲ ਆ, ਕਈ ਵਾਰ ਸਾਨੂੰ ਅਨਹਦ ਸ਼ਬਦ ਨਾਦ ਤਾਂ ਵੀ ਨਹੀਂ ਸੁਣਾਈ ਦਿੰਦਾ ਕਿ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਾਡੇ ਵਿਚਾਰ ਹਜੇ ਰੁਕੇ ਨਹੀਂ ਹੁੰਦੇ, ਪਰ ਸਾਨੂੰ ਵਿਚਾਰ ਆਉਣਾ ਸ਼ੁਰੂ ਹੋ ਜਾਂਦਾ, ਇਹ ਕਿੱਥੋਂ ਸੁਣਾਈ ਦਊਗਾ, ਇਹ ਕਿੱਦਾਂ ਦਾ ਹੋਊਗਾ। ਉਹ ਫਿਰ ਆਪਾਂ ਖੋਜ ਤਾਂ ਆਪ ਹੀ ਕਰਨੀ ਸ਼ੁਰੂ ਕਰ ਦਿੰਦੇ ਨਾ, ਜਦ ਕਿ ਮਨ ਨੂੰ ਸਾਇਲੈਂਟ ਕਰਕੇ ਉਹ ਦਰ 'ਤੇ ਬਿਠਾਉਣਾ। ਦਰ 'ਤੇ ਤਾਂ ਹਜੇ ਬੈਠਾ ਨਹੀਂ, ਵਿਚਾਰਾਂ ਦੇ ਵਿੱਚ ਹੀ, ਇਹ ਖੱਬੇ ਕੰਨ ਤੋਂ ਸੁਣਾਈ ਦਊਗਾ, ਸੱਜੇ ਤੋਂ ਸੁਣਾਈ ਦਊਗਾ, ਇਹ ਕਿੱਦਾਂ ਦਾ ਹੋਊਗਾ, ਇਹ ਮੈਨੂੰ ਬਾਹਰ ਲੈ ਜਾਊਗਾ, ਫਿਰ ਪ੍ਰਕਾਸ਼ ਦਿਸੂਗਾ। ਉਹ ਬਾਹਰੀ ਸਾਊਂਡ ਨੂੰ ਸੁਣੀ ਜਾਂਦਾ। ਜਦੋਂ ਇਹ ਸਾਇਲੈਂਟ ਹੋ ਕੇ ਬੈਠ ਗਿਆ, ਅਨਹਦ ਸ਼ਬਦ ਨਾਦ ਆਪਣੇ ਆਪ ਚੱਲੇਗਾ। ਵਿਚਾਰਾਂ ਦੇ ਨਾਲ ਸਾਡਾ ਧਿਆਨ ਇੱਧਰ ਉੱਧਰ ਭਟਕ ਜਾਂਦਾ। ਇਹ ਆਵਾਜ਼ ਕਦੀ ਵੀ ਬਾਹਰੋਂ ਨਹੀਂ ਆਵੇਗੀ। ਇਹ ਪਰਮਾਤਮਾ ਦੇ ਘਰ ਦੀ ਆਵਾਜ਼ ਆ, ਸਾਨੂੰ ਕਿਤਿਓਂ ਵੀ ਸੁਣਾਈ ਦੇ ਸਕਦੀ ਹੈ, ਖੱਬਿਓਂ, ਸੱਜਿਓਂ, ਉੱਪਰੋਂ, ਥੱਲਿਓਂ। ਪਰ ਟਿਕੇਗੀ, ਉੱਚੀ ਹੋਵੇਗੀ, ਨਿਖਰੇਗੀ, ਖੁਮਾਰੀ ਚੜ੍ਹਾਵੇਗੀ, ਬਲ ਦੇਵੇਗੀ, ਆਨੰਦ ਦੇਵੇਗੀ, ਸਿਰਫ ਉਸ ਜੀਵ ਨੂੰ ਜਿਹਦਾ ਮਨ ਟਿਕ ਜਾਵੇਗਾ। ਕਈ ਜੀਵ ਕੀ ਕਰਦੇ ਆ ਕਿ ਆਗਿਆ ਚੱਕਰ ਦੇ ਉੱਤੇ ਧਿਆਨ ਆਪਣਾ ਕੇਂਦਰਿਤ ਕਰਦੇ ਆ, ਉੱਥੇ ਮੱਥਾ ਬੜਾ ਭਾਰੀ ਹੁੰਦਾ ਆ, ਸੋ ਉਹ ਵੀ ਨਹੀਂ ਕਰਨਾ। ਧਿਆਨ ਦਾ ਕੀ ਹੈ ਕਿ ਸਰੀਰ ਤਾਂ ਆਪਾਂ ਜ਼ੀਰੋ ਕਰ ਲਿਆ, ਢਿੱਲਾ ਛੱਡ ਲਿਆ ਸਾਰਾ ਹੀ, ਹੈ ਨਾ। ਮਨ ਦਾ ਆਸਣ ਸਾਹਮਣੇ ਖਾਲੀ ਖਲਾ ਦੇ ਵਿੱਚ ਜੋ ਵੀ ਸਾਹਮਣੇ ਦਿਖਾਈ ਦਿੰਦਾ ਹੈ, ਬਿਠਾ ਲੈਣਾ ਮਨ ਨੂੰ ਉੱਥੇ। ਕਹਿਣ ਦਾ ਭਾਵ ਦੇਖੀ ਜਾਣਾ ਜੋ ਸਾਹਮਣੇ ਦਿਖਾਈ ਦਿੰਦਾ, ਫਿਰ ਆਪਣੇ ਆਪ ਸੁਣਾਈ ਦੇਵੇਗਾ। ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਤਾਂ ਆਪਣੇ ਆਪ ਚੱਲਦਾ ਆ, ਅਨਹਦ, ਹੈ ਨਾ। ਕੋਈ ਇਹਨੂੰ ਇਹ ਥੋੜ੍ਹੀ ਵੀ ਆਪਾਂ ਜਾਵਾਂਗੇ ਉੱਥੇ ਵਜਾਵਾਂਗੇ ਫੇਰ ਵੱਜੇਗਾ, ਇਹ ਤਾਂ ਚੱਲੀ ਹੀ ਜਾਂਦਾ। ਵਿਚਾਰਾਂ ਦਾ ਗੜ੍ਹ ਜ਼ਿਆਦਾ ਹੋਣ ਕਰਕੇ, ਵਿਚਾਰਾਂ ਦਾ ਮੰਡਲ ਵੱਡਾ ਹੋਣ ਕਰਕੇ ਸਾਨੂੰ ਉਹ ਨਹੀਂ ਸੁਣਾਈ ਦਿੰਦਾ ਜੋ ਸੁਣਾਈ ਸਾਨੂੰ ਦੇਣਾ ਚਾਹੀਦਾ। ਧਿਆਨ ਆਪ ਨਹੀਂ ਕਿਤੇ ਲਾਉਣਾ, ਖੁੱਲ੍ਹਾ ਛੱਡ ਦੇਣਾ ਇਹਨੂੰ। ਵਿਚਾਰ ਕੋਈ ਵੀ ਆਉਂਦਾ ਆ, ਆਉਣ ਦਿਓ, ਵਿਚਾਰਾਂ ਦਾ ਪਿੱਛਾ ਨਹੀਂ ਕਰਨਾ। ਸਿਮਰਨ ਦੇ ਵਿੱਚ ਧਿਆਨ ਰੱਖਣਾ, ਵਾਹਿਗੁਰੂ। ਜਦੋਂ ਧਿਆਨ ਦੇ ਵਿੱਚ ਜਾਣਾ ਆ, ਫਿਰ ਆਪਣੀ ਜਿਹੜੀ ਰਸਨਾ ਦੀ ਆਵਾਜ਼ ਆ ਉਹਨੂੰ ਘਟਾ ਲੈਣਾ। ਜੋ ਨਾਸਕਾ ਦੇ ਰਾਹੀਂ ਸੁਆਸ ਚੱਲਦੇ ਆ, ਉੱਥੇ ਵੀ ਸਿਮਰਨ ਕਰ ਸਕਦੇ ਆ, ਰੋਮ ਰੋਮ ਸਿਮਰਨ ਕਰ ਸਕਦੇ ਆ, ਫਿਰ ਬੋਲਣ ਦੀ ਲੋੜ ਨਹੀਂ ਹੈ। ਇੰਨਾ ਮਨ ਕੋਈ ਕਰ ਲਵੇ, ਫਿਰ ਅਨਹਦ ਨਾਦ ਆਪਣੇ ਆਪ ਸੁਣਾਈ ਦੇਵੇਗਾ। ਬਸ ਇਹਨਾਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਪੈਂਦਾ।